ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gurleen Zira। ਅੱਜ ਮੈਂ ਲੈ ਕੇ ਆ ਰਿਹਾ ਕੈਮਬ੍ਰਿਕ ਕਾਟਨ ਦੇ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰਾ ਆਰਟੀਕਲ। ਬਹੁਤ ਵਿਕ ਰਿਹਾ ਮਾਲ। ਮੈਂ ਕਦੇ ਵੀ ਇਹ ਵੀਡੀਓ ਦੇ ਵਿੱਚ ਪਾਇਆ ਨਹੀਂ, ਮੈਂ ਅੱਜ ਪਾਉਣ ਜਾ ਰਿਹਾ। ਹਮੇਸ਼ਾ ਜਦੋਂ ਆਂਦਾ ਗਾਹਕ ਸਟੇਟਸ ਦੀ ਵੇਟ ਕਰਦਾ ਵੀ ਕਦੋਂ ਸੂਟ ਆਉਣ ਤੇ ਕਦੋਂ ਵਿਕ ਜਾਣ। ਡਿਜ਼ਾਈਨਿੰਗ ਦੇਖੋ, ਕਿੰਨਾ ਪਿਆਰਾ ਬਿਊਟੀਫੁਲ ਹੈਂਡ ਵਰਕ ਕੀਤਾ। Pure ਕੈਮਬ੍ਰਿਕ ਦਾ ਸੂਟ ਹੈ, ਜਾਮ ਕੋਟਨ ਦਾ ਨਹੀਂ, Pure ਕੈਮਬ੍ਰਿਕ ਦਾ। ਦੁਪੱਟੇ ਹਾਫ Pure ਦੇ ਨਾਲ ਤਿਆਰ ਕਰਾਏ ਨੇ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਜੀ। ਬਾਜ਼ਾਰ 'ਚ ਵਿਕ ਰਿਹਾ 1050 ਰੁਪਏ। ਗੂਗਲ ਤੇ ਸਰਚ ਕਰੋ, ਮੇਰਾ ਸਕਰੀਨਸ਼ਾਟ ਚੱਕੋ, ਗੂਗਲ ਤੇ ਫੋਟੋ ਰੱਖ ਕੇ ਸਰਚ ਮਾਰੋ, ਤੁਹਾਨੂੰ ਆਪੇ ਪਤਾ ਲੱਗ ਜੂ। ਆਪਣਾ ਰੇਟ ਆ ਸਿਰਫ 950 ਰੁਪਏ, ਫ੍ਰੀ ਸ਼ਿਪਿੰਗ, ਕੋਈ ਚਾਰਜਿਸ ਐਕਸਟਰਾ ਨਹੀਂ। ਫਟਾਫਟ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਮੈਂ ਕਹਿੰਦਾ ਬੱਲੇ ਬੱਲੇ ਡਿਜ਼ਾਈਨਾਂ ਦੀ, ਜੇ ਰੂਹ ਨਾ ਖੁਸ਼ ਹੋਈ ਤੇ ਤਾਂ ਕਹਿ ਦਿਓ ਜੀ। ਓਨਲੀ 950 ਰੁਪਏ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਆਰਟੀਕਲ ਹੈ, 950 ਰੁਪਏ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। Gurleen di Hatti, Main Bazar Zira, near Sardar boot house ਦੇ ਨਾਲ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੇ ਫਾਇਦੇ ਕਰਾ ਦਿਆਂਗਾ। ਮੇਰੀ ਅਜੇ ਐਂਟਰੀ ਆ, ਦੱਬ ਕੇ ਸ਼ੇਅਰ ਕਰ ਦਿਓ। ਜੇ ਨਹੀਂ ਸ਼ੇਅਰ ਕਰੋਗੇ ਤੇ ਤੁਸੀਂ ਠੱਗੇ ਜਾਣਾ ਜੀ। ਦੇਖੋ, ਦੱਬ ਕੇ ਸ਼ੇਅਰ ਕਰ ਦਿਓ, ਜਿੰਨਾ ਕੋਸ਼ਿਸ਼ ਹੁੰਦੀ ਭੈਣ ਭਰਾਵਾਂ ਦੇ ਫਾਇਦੇ ਕਰਾ ਦਿਆਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।